ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਧਾਰੀਵਾਲ ਰੇਲਵੇ ਸਟੇਸ਼ਨ ਤੇ ਲੱਗੇ ਇਸ ਟਾਵਰ ਦੇ ਉੱਤੇ ਇੱਕ ਇਨਸਾਨ ਜੋ ਕਿ ਜਾ ਚੜਿਆ, ਜਿਸ ਨੇ ਰੌਲਾ ਪਾ ਦਿੱਤਾ ਕਿ ਮੇਰੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਮੈਨੂੰ ਇਨਸਾਫ ਚਾਹੀਦਾ ਆ, ਜੋ ਮੈਂ ਚਾਹੁੰਦਾ ਵਾਂ ਉਸ ਗੱਲ ਦੇ ਉੱਤੇ ਮੈਨੂੰ ਇਨਸਾਫ ਮਿਲੇ। ਲਗਾਤਾਰ ਲੋਕ ਰੌਲਾ ਪਾ ਰਹੇ ਸੀ ਕਿ ਇਹ ਬੰਦਾ ਥੱਲੇ ਉਤਰ ਆਵੇ, ਪਰ ਇਹ ਥੱਲੇ ਨਹੀਂ ਉਤਰਿਆ। ਕਈ ਘੰਟੇ ਲਗਭਗ ਇਹ ਟਾਵਰ ਦੀ ਉੱਪਰਲੀ ਹਾਈਟ ਦੇ ਉੱਤੇ ਚੜ੍ਹਿਆ ਰਿਹਾ ਤੇ ਇਹ ਉੱਤੋਂ ਹੀ ਆਪਣੀਆਂ ਗੱਲਾਂ ਬਾਤਾਂ ਥੱਲੇ ਕਰਦਾ ਰਿਹਾ, ਪਰ ਥੱਲੇ ਆਉਣ ਦਾ ਨਾਂ ਨਹੀਂ ਲੈ ਰਿਹਾ ਸੀ। ਪੂਰੇ ਪ੍ਰਸ਼ਾਸਨ ਨੂੰ ਇਸ ਨੇ ਭੱਜ ਦੌੜ ਪਾ ਦਿੱਤੀ। ਤੁਹਾਨੂੰ ਦੱਸ ਦਈਏ ਕਿ ਇਸ ਇਨਸਾਨ ਬਾਰੇ ਜਦੋਂ ਪਤਾ ਲੱਗਿਆ ਤੇ ਸੂਤਰਾਂ ਨੇ ਸਾਨੂੰ ਦੱਸਿਆ ਕਿ ਇਹ ਇਨਸਾਨ ਜੋ ਟਾਵਰ ਉੱਤੇ ਚੜ੍ਹਿਆ ਹੈ, ਇਹ ਧਾਰੀਵਾਲ ਦੀ ਇੱਕ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਹੈ। ਅਸ਼ਵਨੀ ਨਾਂ ਦਾ ਇਹ ਬੰਦਾ ਇੱਕ ਫੋਟੋਗ੍ਰਾਫਰ ਹੈ, ਜਿਸ ਦੇ ਨਾਲ ਸ਼ਾਇਦ ਪਿਛਲੇ ਦਿਨਾਂ ਦੇ ਵਿੱਚ ਕੁਝ ਐਸਾ ਹੋਇਆ ਕਿ ਉਸ ਚੀਜ਼ ਦਾ ਇਸ ਨੂੰ ਇਨਸਾਫ ਨਹੀਂ ਮਿਲਿਆ। ਜਦੋਂ ਇਸ ਨੂੰ ਇਨਸਾਫ ਨਹੀਂ ਮਿਲਿਆ ਤਾਂ ਇਸ ਨੇ ਇਨਸਾਫ ਲੈਣ ਦੇ ਲਈ ਇਹ ਕਦਮ ਚੱਕ ਲਏ ਕਿ ਸਿੱਧਾ ਟਾਵਰ ਦੇ ਉੱਤੇ ਹੀ ਜਾ ਚੜ੍ਹਿਆ। ਸੂਤਰਾਂ ਤੋਂ ਜਾਣਕਾਰੀ ਜੋ ਮਿਲੀ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਬੰਦਾ ਕਾਫੀ ਦੇਰ ਤੱਕ ਜਿਹੜਾ ਆ ਟਾਵਰ ਦੇ ਉੱਤੇ ਹੀ ਚੜ੍ਹਿਆ ਰਿਹਾ, ਜਿੱਥੇ ਕਿ ਲੋਕਾਂ ਨੇ ਇਸ ਨੂੰ ਬਹੁਤ ਸਾਰੀਆਂ ਹਾਕਾਂ ਮਾਰੀਆਂ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਉੱਥੇ ਜਿਹੜਾ ਆ ਪਹੁੰਚ ਜਾਂਦਾ ਆ ਤੇ ਇਸ ਨੂੰ ਥੱਲੇ ਉਤਾਰਨ ਦੇ ਲਈ ਜਿਹੜਾ ਆ ਬਾਰ-ਬਾਰ ਬੇਨਤੀਆਂ ਕਰਨ ਲੱਗਾ, ਪਰ ਇਹ ਥੱਲੇ ਨਹੀਂ ਆਇਆ। ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਤੇਰੀ ਗੱਲ ਅਸੀਂ ਸੁਣਾਂਗੇ ਜੇਕਰ ਤੂੰ ਥੱਲੇ ਆਣ ਕੇ ਕਰਦਾ ਹੈ ਕਿ ਤੈਨੂੰ ਕੀ ਪ੍ਰੋਬਲਮ ਹੈ ਜਾਂ ਤੇਰੀ ਕੀ ਪ੍ਰੋਬਲਮ ਹੈ, ਪਰ ਇਹ ਬੰਦਾ ਲਗਾਤਾਰ ਟਾਵਰ ਤੋਂ ਹੀ ਆਪਣੀਆਂ ਗੱਲਾਂ ਕਰੀ ਜਾ ਰਿਹਾ ਸੀ, ਟਾਵਰ ਤੋਂ ਹੇਠਾਂ ਨਹੀਂ ਉਤਰਿਆ ਸੀ। ਉੱਥੇ ਹੀ SHO Dhariwal ਤੇ ਤਹਿਸੀਲਦਾਰ ਧਾਰੀਵਾਲ ਤੋਂ ਜਿਹੜੇ ਆ ਉਹ ਵੀ ਇੱਥੇ ਪਹੁੰਚਦੇ ਨੇ ਤੇ ਇਸ ਨੂੰ ਥੱਲੇ ਉਤਾਰਨ ਦੇ ਲਈ ਇਹ ਕਹਿੰਦੇ ਨੇ, ਪਰ ਉਹ ਬੰਦਾ ਲਗਾਤਾਰ ਜਿਹੜਾ ਆ ਉੱਪਰੋਂ ਆਵਾਜ਼ਾਂ ਦੇਈ ਜਾਂਦਾ ਤੇ ਥੱਲੇ ਉਤਰਨ ਦਾ ਨਾਂ ਨਹੀਂ ਲੈਂਦਾ ਸੀ। ਇਹ ਆਓ ਸਾਡੇ ਪੱਤਰਕਾਰਾਂ ਨੇ ਜਿਹੜੀ ਇਹ ਲਾਗੇ ਖੜ੍ਹੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕੀ ਕਿਹਾ ਇਸ ਮਾਮਲੇ ਦੇ ਉੱਤੇ, ਆਓ ਗੱਲਬਾਤ ਕਰਦੇ ਹਾਂ ਤੇ ਸੁਣਦੇ ਹਾਂ ਲੋਕ ਕੀ ਕਹਿੰਦੇ ਨੇ ਇਹਨਾਂ ਦੇ ਬਾਰੇ।
ਅੱਜ ਰੇਲਵੇ ਸਟੇਸ਼ਨ ਤੇ ਆਏ ਸੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ, ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ। ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ ਤੇ ਬੜੀਆਂ ਬੇਨਤੀਆਂ ਕਰ ਚੁੱਕੇ ਆ ਵੀ ਆਓ ਥੱਲੇ, ਆਪਾਂ ਤੁਹਾਡੀ ਗੱਲ ਸੁਣਨੇ ਆ, ਤੇ ਆ ਨਹੀਂ ਰਹੇ।
ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਏ ਹਾਂ, ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ, ਅਸੀਂ ਤੁਹਾਡੀ ਗੱਲ ਸੁਣਨੇ ਆ, ਜੋ ਵੀ ਤੁਹਾਡਾ ਮਸਲਾ ਵਾ। ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ, ਸਾਰੇ ਜਿੰਨਾ ਵੀ ਪ੍ਰਸ਼ਾਸਨ ਹੈ ਜ਼ਿਲ੍ਹੇ ਦਾ ਆਪਣਾ, ਉਹਨਾਂ ਨਾਲ ਗੱਲ ਕਰਕੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਹੱਲ ਕਰਾਉਂਦੇ ਆ। ਬਟ ਉਹ ਆ ਨਹੀਂ ਰਹੇ ਥੱਲੇ।
ਕਿਹੜੀ ਜਗ੍ਹਾ ਜੀ?
ਹਾਂਜੀ?
ਕਿਹੜੀ ਜਗ੍ਹਾ ਜੀ ਇੱਥੇ ਟਾਵਰ ਤੇ?
ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ।
ਇਹ ਕਹਿਣ ਡਿਆ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਥੱਲੇ ਆ ਜਾ, ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਕਦੋਂ ਦਾ ਚੜਿਆ ਟਾਵਰ ਤੇ?
ਉਹ ਅੱਧਾ ਪੌਣਾ ਘੰਟਾ ਹੋ ਗਿਆ।
ਤੇ ਕੋਸ਼ਿਸ਼ ਕੀਤੀ ਜਾ ਰਹੀ ਸਰ?
ਹਾਂ।
ਕਿੰਨਾ ਫੁੱਟ ਉੱਚਾ ਜੀ ਟਾਵਰ?
ਟਾਵਰ ਹੋਣਾ ਹੀ ਕਿੰਨਾ ਫੁੱਟ ਉਹ?
40 ਫੁੱਟ ਤੋਂ ਵੱਧ।
40-50 ਫੁੱਟ ਹੋਏਗਾ ਮੈਨੂੰ।
ਕੀ ਮਸਲਾ ਕਿੰਨਾ ਮੇਰੀ ਕੋਠੀ ਤੇ ਕਬਜ਼ਾ ਕੀਤਾ?
ਹਾਂਜੀ, ਪਤਾ ਲੱਗਾ ਉਹਦਾ ਕਿਰਾਏ ਤੇ ਰਹਿੰਦਾ ਹੈ।
ਅੱਛਾ।
ਹਾਂਜੀ।
ਇਹ ਕਿਰਾਏ ਤੇ ਰਹਿੰਦਾ ਹੈ। ਤੇ ਕਿਹੜਾ ਟਾਵਰ, ਕਿਹੜੀ ਜਗ੍ਹਾ ਪੈਂਦਾ ਟਾਵਰ?
ਇਹ railway station Dhariwal.
Railway ਦਾ।
ਹੂੰ।